ਇਸ ਵਾਰ ਦੇ ਝੋਨੇ ਦੇ Season ਦੌਰਾਨ Punjab ਦੇ ਕਿਸਾਨਾਂ ਅਤੇ ਸਰਕਾਰ ਨੂੰ ਵਕਤ ਪੈਣ ਵਾਲਾ ਹੈ, ਕਿਉਂਕਿ ਇਸ ਵਾਰ Sheller ਮਾਲਕ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਟਕਰਾਅ ਦੇ ਰੌ ਵਿੱਚ ਨਜ਼ਰ ਆ ਰਹੇ ਹਨ। Faridkot ਵਿੱਚ ਅੱਜ ਹੋਈ Sheller Association ਦੀ Meeting ਦੌਰਾਨ Sheller ਮਾਲਕਾਂ ਨੇ Punjab ਸਰਕਾਰ ਖਿਲਾਫ ਆਪਣਾ ਫੈਸਲਾ ਸੁਣਾ ਦਿੱਤਾ ਹੈ ਅਤੇ ਹੁਣ ਗੇਂਦ ਸਰਕਾਰ ਦੇ ਪਾਲੇ ਵਿੱਚ ਜਾ ਡਿੱਗੀ ਹੈ। Sheller ਮਾਲਕਾਂ ਨੇ ਇਸ ਵਾਰ ਝੋਨੇ ਦੇ Season ਦੌਰਾਨ ਝੋਨੇ ਦੀ ਖਰੀਦ ਦਾ ਮੁਕੰਮਲ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਗੱਲਬਾਤ ਕਰਦਿਆਂ Sheller Association Faridkot ਦੇ ਆਗੂ ਰਣਜੀਤ ਸਿੰਘ ਬਰਾੜ ਨੇ ਕਿਹਾ ਕਿ ਅੱਜ Sheller Association Faridkot ਦੇ ਸਮੂਹ ਮੈਂਬਰਾਂ ਅਤੇ ਅਹੁਦੇਦਾਰਾਂ ਦੀ ਅਹਿਮ Meeting ਹੋਈ ਹੈ, ਜਿਸ ਵਿੱਚ Sheller ਮਾਲਕਾਂ ਨੂੰ ਆ ਰਹੀਆਂ ਸਮੱਸਿਆਵਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਉਹਨਾਂ ਕਿਹਾ ਕਿ ਅਸੀਂ ਇਸ ਵਾਰ ਖਰੀਦ ਦਾ ਮੁਕੰਮਲ ਬਾਈਕਾਟ ਕਰਦੇ ਹਾਂ ਅਤੇ ਇਸ ਵਾਰ ਅਸੀਂ ਸਰਕਾਰ ਨੂੰ ਝੋਨੇ ਦੀ ਖਰੀਦ ਲਈ ਜੋ ਹਰ ਸਾਲ 50% ਬਾਰਦਾਨਾ ਮੁਹੱਈਆ ਕਰਵਾਉਂਦੇ ਹਾਂ, ਉਹ ਮੁਹੱਈਆ ਨਹੀਂ ਕਰਵਾਵਾਂਗੇ। ਉਹਨਾਂ ਸਰਕਾਰ ਨੂੰ ਆਗਾਹ ਕੀਤਾ ਕਿ ਸਰਕਾਰ ਆਪਣੇ ਪੱਧਰ ਤੇ ਇਸ ਵਾਰ ਖਰੀਦ ਕਰਕੇ ਖੁਦ ਹੀ ਝੋਨਾ ਆਪਣੇ ਪੱਧਰ ਤੇ ਸਟੋਰ ਕਰੇ, ਪਰ ਕੋਈ ਵੀ Sheller ਮਾਲਕ ਆਪਣੇ Sheller ਵਿੱਚ ਝੋਨਾ ਨਹੀਂ ਲਗਾਵੇਗਾ।
ਸਾਡੀ ਜਿਹੜੀ ਅੱਜ ਦੀ Meeting ਆ, ਉਹ Punjab ਸਰਕਾਰ ਦੇ ਜੋ ਆਉਣ ਵਾਲਾ ਸਮਾਂ ਝੋਨੇ ਦਾ ਆ ਰਿਹਾ, ਇੱਕ ਡੇਢ ਮਹੀਨੇ, ਇੱਕ ਮਹੀਨੇ ਦੇ ਵਿੱਚ ਮੰਡੀਆਂ ਝੋਨਾ ਆ ਜਾਣਾ। ਅਸੀਂ ਇਹ Meeting ਕੀਤੀ ਹੈ ਵੀ ਅਸੀਂ ਕਿ ਸਾਡੇ ਕੀ ਪਾਲਿਸੀ ਹੈ, ਕਿਉਂਕਿ ਬੜੇ ਦੁੱਖ ਦੀ ਗੱਲ ਹੈ ਕਿ ਝੋਨਾ ਮੰਡੀਆਂ 'ਚ ਆ ਜਾਣਾ, ਲੇਕਿਨ Punjab ਸਰਕਾਰ ਨੇ ਅਜੇ ਤੱਕ ਕੋਈ ਪਾਲਿਸੀ ਨਹੀਂ ਬਣਾਈ, ਜਦੋਂ ਕਿ ਆਏ ਸਾਲਾਂ ਦੇ ਵਿੱਚ ਇਦੋਂ ਪਹਿਲਾਂ ਪਾਲਿਸੀਆਂ ਬਣ ਕੇ ਆ ਜਾਂਦੀਆਂ ਔਰ Rice ਮਿਲਰਾਂ ਨੂੰ ਪਤਾ ਹੁੰਦਾ ਵੀ ਅਸੀਂ ਕਿਸ ਕੰਮ ਜਿਹੜਾ ਕਿਸ ਤਰੀਕੇ ਨਾਲ ਕਰਨਾ, ਆੜ੍ਹਤੀਏ ਨੇ ਕਿਸ ਤਰੀਕੇ ਨਾਲ ਕੰਮ ਕਰਨਾ, ਲੇਕਿਨ ਅਜੇ ਤੱਕ ਕੋਈ ਪਾਲਿਸੀ ਨਹੀਂ ਆਈ। ਲੇਕਿਨ ਸਾਡਾ ਜਿਹੜਾ ਆਪਦੇ ਸੈਂਟਰ ਦਾ ਜਿੱਦਾਂ ਫੈਸਲਾ ਹੋਇਆ, ਅਸੀਂ ਇਹ ਕੀਤਾ ਕਿ Punjab ਸਰਕਾਰ ਦੇ ਕੋਲ, ਸੈਂਟਰ ਸਰਕਾਰ ਦੇ ਕੋਲੇ ਕੋਈ ਵੀ ਆਉਂਦੇ ਸਾਲ ਦੀ ਵਾਸਤੇ ਕੋਈ ਜਗ੍ਹਾ ਨਹੀਂ, ਚੌਲ ਰੱਖਣ ਵਾਸਤੇ ਕੋਈ ਜਗ੍ਹਾ ਨਹੀਂ। ਅਜੇ ਤੱਕ 8800 ਗੱਡੀ ਜਿਹੜੀ ਸਾਡੀ ਪਿਛਲੇ ਸਾਲ ਦੀ Punjab ਦੇ ਵਿੱਚ ਉਹ ਚੌਲਾਂ ਦੀ ਲੱਗਣ ਵਾਲੀ ਪਈ ਹੈ। ਇਹ ਅਗਲੀ ਡੇਟ ਆਉਂਦੀ ਕਿ ਨਹੀਂ ਆਉਂਦੀ, ਇਹ ਅਜੇ ਬਾਅਦ ਦੀਆਂ ਗੱਲਾਂ। ਲੇਕਿਨ ਉਹ ਜਦੋਂ 8800 ਗੱਡੀ ਲੱਗੂਗੀ, ਉਹ ਲੱਗ ਕੇ 2 ਮਹੀਨੇ ਲੱਗਦੇ, 3 ਮਹੀਨੇ ਲੱਗਦੇ ਆ, ਉਦੋਂ ਬਾਅਦ ਜਿਹੜੀ ਨਵੀਂ ਮਿਲਿੰਗ ਆ ਉਹ ਫਿਰ ਬਾਅਦ ਸਟਾਰਟ ਹੋਊਗੀ। ਨਵੀਂ ਮਿਲਿੰਗ ਸਟਾਰਟ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਕਲੀਅਰ ਗੱਲ ਕਰਨਾ ਚਾਹੁੰਦਾ ਵੀ ਸਾਡੇ ਕੋਲ ਪਿਛਲੇ ਸਾਲ 60 ਤੋਂ 65% ਜਗ੍ਹਾ ਸੀ ਜਦੋਂ ਅਸੀਂ ਸਰਕਾਰ ਦਾ ਕੰਮ ਸ਼ੁਰੂ ਕੀਤਾ ਸੀ, ਔਰ ਅਸੀਂ ਵੀ ਇਸ ਹੌਸਲੇ 'ਚ ਸੀ ਵੀ 30-35% ਜਗ੍ਹਾ ਸਾਨੂੰ ਮਿਲ ਜੂ, ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਵੀ ਸਾਨੂੰ ਮਿਲੀ ਨਹੀਂ। ਅਸੀਂ ਬਾਹਰ ਸੈਂਟਰਾਂ 'ਤੇ ਜਾ ਕੇ ਮੁਕਤਸਰ, ਅਬੋਹਰ, ਫਾਜ਼ਿਲਕਾ ਜਾ ਕੇ ਚੌਲ ਲਾ ਕੇ ਆਏ, ਅਸੀਂ ਆਪਦਾ ਟਾਈਮ ਟਪਾ ਲਿਆ। ਲੇਕਿਨ ਜਿਹੜਾ ਹੁਣ ਆਉਣ ਵਾਲਾ ਸਮਾਂ ਹੈ, ਉਹ ਸਾਡੇ ਵਾਸਤੇ ਬਹੁਤ ਡਾਰਕ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ 1% ਵੀ ਸਰਕਾਰ ਕੋਲ ਚੌਲ ਲਾਉਣ ਵਾਸਤੇ ਕੋਈ ਜਗ੍ਹਾ ਨਹੀਂ। ਅਸੀਂ ਅੱਜ ਫੈਸਲਾ ਕੀਤਾ ਸੀ Punjab ਦੇ ਨਾਲ ਅਸੀਂ Sheller ਮਾਲਕ ਜਿੰਨੇ Sheller Rice miller ਹੈ, ਅਸੀਂ Punjab ਦੇ ਮਿਲਰ ਸਾਰੇ ਖੜੇ ਆ। ਸਾਡਾ Punjab ਦਾ ਫੈਸਲਾ ਹੈ ਕਿ ਅਸੀਂ ਆਉਣ ਵਾਲੀ ਜਿਹੜਾ ਆਉਣ ਵਾਲਾ Season ਹੈ, ਉਹਦੇ ਮੁਤਾਬਕ ਅਸੀਂ ਬਿਲਕੁਲ ਕੋਈ ਨਵਾਂ ਐਗਰੀਮੈਂਟ ਨਹੀਂ ਕਰਨਾ, ਔਰ ਜਿਹੜਾ ਝੋਨਾ ਹੈ ਇਹ ਸਰਕਾਰ ਨੂੰ ਆਪਦੀ ਕਸਟਡੀ 'ਚ ਲਾਉਣਾ ਪੈਣਾ। ਔਰ ਸਾਡਾ ਫੈਸਲਾ ਕਿ ਅਸੀਂ ਜਦੋਂ ਸਰਕਾਰ ਨੇ ਝੋਨਾ ਲਵਾ ਲਿਆ, ਅਸੀਂ ਬੁੱਕ ਵੇਟ ਤੇ ਸਰਕਾਰ ਦਾ ਕੰਮ ਕਰਾਂਗੇ ਔਰ ਪਾਲਿਸੀਆਂ ਅਸੀਂ ਬਾਅਦ 'ਚ ਬਣਾਵਾਂਗੇ ਕਿ ਸਾਨੂੰ ਕਿੰਨੀ ਯੀਲਡ ਚਾਹੀਦੀ ਹੈ, ਕਿੰਨੀ ਸਾਨੂੰ ਮਿਲਿੰਗ ਚਾਹੀਦੀ ਹੈ, ਇਹ ਪਾਲਿਸੀਆਂ ਬਣੀਆਂ ਬਾਅਦ ਚ ਸ਼ੈਲਰਾਂ ਦੇ ਕਹਿਣ ਅਨੁਸਾਰ। ਲੇਕਿਨ ਅੱਜ ਜਿਹੜਾ ਸਰਕਾਰ ਆਪਦਾ ਝੋਨਾ ਸੰਭਾਲੇ, ਉਹਨੂੰ ਸੰਭਾਲਣ ਦੀ ਤਿਆਰੀ ਕਰੇ। ਸਾਨੂੰ ਕੋਈ ਕਹਿਣ ਚ ਗੁਰੇਜ਼ ਨਹੀਂ ਕਿ ਅੱਗੇ Sheller ਜਿਹੜੇ ਸੀ ਝੋਨਾ ਚੱਕ ਲੈ ਜਾਂਦੇ ਸੀ, ਬਾਰਦਾਨਾ ਆਪਦੇ ਕੋਲ ਦੇ ਦਿੰਦੇ ਸੀ। ਅਸੀਂ ਵੀ ਜਿਹੜਾ 50% ਬਾਰਦਾਨਾ ਕਿਸੇ ਦਿੰਦੇ ਸੀ, ਅਸੀਂ ਉਹ ਵੀ ਸਾਡੀ ਮਨਾਹੀ ਹੈ, ਅਸੀਂ ਬਾਰਦਾਨਾ ਵੀ ਸਰਕਾਰ ਨੂੰ ਨਹੀਂ ਦੇਣਾ ਔਰ ਨਾ ਹੀ ਅਸੀਂ ਆਪਦੇ Sheller ਵਿੱਚ ਝੋਨਾ ਲਾਉਣਾ।
ਕੁਲਤਾਰ ਸਿੰਘ ਸੰਧਵਾਂ ਦੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਹੋਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ Paddy Season ਨੂੰ ਲੈ ਕੇ ਸਮੱਸਿਆ ਆ ਸਕਦੀ ਹੈ, ਕਿਉਂਕਿ ਸਟੋਰੇਜ ਨਹੀਂ ਹੈਗੀ Punjab ਦੇ ਵਿੱਚ, ਸ਼ੈਲਰਾਂ ਦੇ ਵਿੱਚ ਝੋਨਾ ਲਗਾਉਣ ਨੂੰ ਸਟੋਰੇਜ ਨਹੀਂ ਹੈਗੀ ਕਿਤੇ। ਤਾਂ ਕੁਲਤਾਰ ਸਿੰਘ ਸੰਧਵਾਂ ਦਾ ਕਹਿਣਾ ਸੀਗਾ ਕਿ ਉਹਨਾਂ ਨੂੰ Punjab ਦੀ ਕੋਈ ਨਹੀਂ ਹੈ, ਕੋਟਕਪੂਰੇ 'ਚ ਉਹਨਾਂ ਕੋਲ ਪੂਰੀ ਸਟੋਰੇਜ ਹੈਗੀ ਆ, ਸਾਰੇ ਖਾਲੀ ਗੋਦਾਮ ਨੇ।
ਦੇਖੋ, ਸਪੀਕਰ ਸਾਹਿਬ ਸਾਰੇ Punjab ਨੂੰ ਚਲਾਉਂਦੇ ਆ, ਵਿਧਾਨ ਸਭਾ 'ਚ ਬਹਿੰਦੇ ਆ, ਸਾਰੇ ਦੀਆਂ ਗੱਲਾਂ ਸੁਣਦੇ ਆ, ਲੇਕਿਨ ਬੜੇ ਦੁੱਖ ਦੀ ਗੱਲ ਹੈ ਵੀ ਉਹਨਾਂ ਦਾ ਸ਼ਹਿਰ, ਉਹਨਾਂ ਦੇ ਗੁਆਂਢ ਸ਼ਹਿਰ ਵੱਜਦਾ ਕੋਟਕਪੂਰਾ, ਤੇ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਸੰਧਵਾਂ ਜੀ ਨੂੰ ਕਿ ਅੱਜ ਵੀ ਕੋਟਕਪੂਰੇ ਦੇ ਵਿੱਚ ਇੱਕ ਵੀ ਗੱਡੀ ਲਾਉਣ ਦੀ ਕੋਈ ਜਗ੍ਹਾ ਨਹੀਂ। ਹਾਂ, ਜੇ ਸੰਧਵਾਂ ਸਾਹਿਬ ਨੇ ਕੋਟਕਪੂਰੇ ਵਾਸਤੇ ਕੋਈ ਸੈਪਰੇਟ ਕੋਈ ਗੋਡਾਊਨ ਬਣਾਏ ਆ, ਉਹ ਦੱਸਣਾ ਨਹੀਂ ਚਾਹੁੰਦੇ, ਉਹ ਸਿਰਫ ਇਕੱਲੇ ਕੋਟ ਵਾਲਿਆਂ ਵਾਸਤੇ ਖੋਲ੍ਹਣੇ ਆ, ਤਾਂ ਉਹ ਉਹਨਾਂ ਨੂੰ ਪਤਾ ਹੈ। ਲੇਕਿਨ ਜਿੰਨਾ ਕੁ ਸਾਨੂੰ ਪਤਾ ਹੈ, ਸੰਧਵਾਂ ਸਾਹਿਬ, ਇਹ ਜਿਹੜੀਆਂ ਗੱਲਾਂ, ਇਹ ਗੱਲਾਂ ਕੀਤਾ ਕੰਮ ਨਹੀਂ ਚੱਲਣਾ। ਇਹ ਤਾਂ ਮਹੀਨੇ ਨੂੰ ਜਿਹੜਾ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ ਔਰ ਵਿਧਾਨ ਸਭਾ 'ਚ ਲੋਕਾਂ ਨੇ ਜੱਟਾਂ ਦਾ ਜਵਾਬ ਨਹੀਂ ਦਿੱਤਾ ਜਾਣਾ, ਵਿਧਾਨ ਸਭਾ 'ਚ ਐਮਐਲਏ ਦਾ ਤੁਹਾਡੇ ਤੋਂ ਜਵਾਬ ਨਹੀਂ ਦਿੱਤਾ ਜਾਣਾ। ਸਪੀਕਰ ਸਾਹਿਬ, ਐਮਐਲਏ ਨੇ ਤੁਹਾਨੂੰ ਸਵਾਲ ਕਰਨਾ ਹੈ ਕਿ ਸਾਡੀਆਂ ਮੰਡੀਆਂ 'ਚ ਝੋਨਾ ਰਲੀ ਦਾ ਰੁਲਿਆ ਜਾਂਦਾ, ਅਸੀਂ ਇਹਦਾ ਕੀ ਕਰੀਏ? ਇਹਦਾ ਜਵਾਬ ਤੁਸੀਂ ਵਿਧਾਨ ਸਭਾ 'ਚ ਦਿਓਗੇ। ਕੋਟਕਪੂਰੇ 'ਚ ਤੁਹਾਡੇ ਕੋਲ ਕੋਈ ਜਗ੍ਹਾ ਨਹੀਂ। ਹਾਂ, ਜੇ ਤੁਸੀਂ ਗੋਡਾਊਨ ਆਪਦੇ ਕੋਲ ਬਣਾਏ ਆ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੋ ਸਕਦਾ ਸਾਨੂੰ ਕੋਈ ਗੱਡੀ ਲਾਉਣ ਨੂੰ ਕੋਈ ਜਗ੍ਹਾ ਮਿਲ ਜੇ।